ਮੈਂ ਦਿਲਬਾਗ ਸਿੰਘ ਬਾਠ, ਪ੍ਰਧਾਨ ਮੰਡੀ ਤਰਨਤਾਰਨ। ਅੱਜ ਦਾ ਇਕੱਠ ਜਿਹੜਾ ਉਹ ਆਪਣਾ ਸਰਦਾਰ ਕੁਲਦੀਪ ਸਿੰਘ ਰੰਧਾਵਾ ਨੂੰ ਇੱਥੇ ਸਨਮਾਨਿਤ ਕੀਤਾ ਗਿਆ ਮੰਡੀ ਸੱਦ ਕੇ, ਤੇ ਸਰਕਾਰ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ, ਜਿਹੜੇ ਇੰਨੇ ਮਿਹਨਤੀ ਬੰਦਿਆਂ ਨੂੰ ਜਿਹੜਾ ਅੱਗੇ ਲਿਆ ਕੇ ਤੇ ਜੋ ਮਤਲਬ ਇੱਥੇ ਸਾਡੇ ਚੇਅਰਮੈਨ ਲਾਇਆ। ਤੇ ਸਾਨੂੰ ਆਸ ਆ ਵੀ ਜਿੰਨੇ ਸਾਡੇ ਮੰਡੀ ਦੇ ਕੰਮ ਆ ਰਹਿੰਦੇ, ਉਹ ਸਾਰੇ ਜਿਹੜੇ ਉਹ ਮਤਲਬ ਕਰਵਾਉਣਗੇ।
ਕੋਈ ਮੁਸ਼ਕਲਾਂ ਸੰਬੰਧੀ ਕੋਈ ਗੱਲਬਾਤ ਹੋਈ ਹੈ?
ਵੇਖੋ ਜੀ, ਮੁਸ਼ਕਲਾਂ ਤੇ ਬਹੁਤ ਹੈਗੀਆਂ, ਪਰ ਚਲੋ ਅੱਜ ਇਹਨਾਂ ਦਾ ਪਹਿਲਾ ਦਿਨ ਆ, ਅਜੇ ਇਹਨਾਂ ਨੂੰ ਮੁਸ਼ਕਲਾਂ ਅੱਜ ਦੀ ਦਿਹਾੜੀ ਮਾਫ ਆ, ਤੇ ਬਾਅਦ ਚ ਇਹਨਾਂ ਨੂੰ ਸਾਰੀਆਂ ਮੁਸ਼ਕਲਾਂ ਜਿਹੜੀਆਂ ਮੰਡੀ ਦੀਆਂ ਹੈਗੀਆਂ, ਉਹ ਮਿਲ ਕੇ ਉੱਥੇ ਦਫ਼ਤਰ ਜਾ ਕੇ ਤੇ ਉਹ ਸਾਰੀਆਂ ਦੱਸਾਂਗੇ, ਤੇ ਜਿਹੜੇ ਜਿੰਨੇ ਵੀ ਕੰਮ ਹੈਗੇ ਆ ਰਹਿੰਦੇ, ਉਹ ਸਾਰੇ ਕਹਿ ਕੇ ਇਹਨਾਂ ਨੂੰ ਕਰਵਾਵਾਂਗੇ ਜੀ।
ਤੁਸੀਂ ਇਹ ਮੰਡੀ ਪੁੱਜੇ, ਕੀ ਕਹਿਣਾ ਚਾਹੁੰਦੇ, ਕੀ ਤੁਹਾਡਾ ਸਵਾਗਤ ਕੀਤਾ ਗਿਆ ਤੇ ਕੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਉਹਦੇ ਬਾਰੇ ਕਹਿਣਾ ਚਾਹੋਗੇ?
ਦੇਖੋ ਜੀ, ਮੰਡੀ ਦੀ ਜਿਹੜੀ ਐਸੋਸੀਏਸ਼ਨ ਸੀ, ਇਹਨਾਂ ਦੇ ਪ੍ਰਧਾਨ ਦਿਲਬਾਗ ਸਿੰਘ ਹੋਣੀ, ਉਹਨਾਂ ਦੇ ਨਾਲ ਜਿਹੜੇ ਸਾਰੇ ਸਾਥੀ ਆ, ਉਹਨਾਂ ਨੇ ਬੜਾ ਸਨਮਾਨ ਦਿੱਤਾ। ਤੇ ਮੈਂ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਆ ਤੇ ਇੱਥੇ ਚਾਹੁੰਦਾ ਵੀ ਜੋ ਵੱਧ ਤੋਂ ਵੱਧ ਹੋ ਸਕੇ ਉਹ ਇੱਥੇ ਜਿਹੜੀ ਆ ਮੰਡੀ ਦੀਆਂ ਜਿਹੜੀਆਂ ਦਿੱਕਤਾਂ ਵਾ ਜਾਂ ਜਿਹੜੇ ਕੰਮ ਕਰਨ ਵਾਲੇ ਆ, ਉਹਨਾਂ ਨੂੰ ਕੀਤਾ ਜਾਵੇ। ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਸਰਕਾਰ ਦੇ ਵਿੱਚੋਂ ਜੋ ਵੀ ਆ ਸਕਿਆ ਉਹ ਲਿਆਣ ਕੇ ਤੇ ਆਪਣੇ ਜਿਹੜਾ ਏਰੀਆ ਵਾ ਸਾਡਾ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਡਿਵੈਲਪਮੈਂਟ ਕਰਾਈ ਜਾਵੇ।
ਕਣਕ ਦਾ ਸੀਜ਼ਨ ਸਿਰ ਦੇ ਉੱਤੇ, ਉਹਦੇ ਵਾਸਤੇ ਕਿਸਾਨਾਂ ਤੇ ਆੜ੍ਹਤੀਆਂ ਨੂੰ ਕੋਈ ਮੁਸ਼ਕਲ ਨਾ ਆਵੇ, ਉਹਦੇ ਵਾਸਤੇ ਕੀ ਪਹਿਲ ਕਦਮੀ ਕੀਤੀ ਜਾ ਰਹੀ ਹੈ?
ਉਹਦੇ ਵਾਸਤੇ ਜੀ ਹੁਣ ਆਪਾਂ ਥੋੜੇ ਦਿਨਾਂ ਤੱਕ ਜਿਹੜਾ ਉਹ ਤਾਜਪੋਸ਼ੀ ਹੋਣੀ ਆ, ਉਹਦੇ ਬਾਅਦ ਸਰਕਾਰ ਨਾਲ ਰਲ ਕੇ ਜਿਹੜੀ ਸਾਰੀ ਕੋਈ ਦਿੱਕਤ ਆਉਣ ਦੀ ਨੌਬਤ ਨਹੀਂ ਆਉਣ ਦਿੱਤੀ ਜਾਊਗੀ।
ਸਰ, ਇੱਕ ਚੀਜ਼ ਵੇਖਣ ਨੂੰ ਮਿਲਦਾ ਹੈ, ਮੰਡੀ 'ਚ ਚੋਰੀ ਬਹੁਤ ਹੁੰਦੀ ਹੈ।
ਹਾਂਜੀ।
ਚੋਰ ਇੱਥੇ ਦਨਦਨਾ ਰਹੇ ਨੇ, ਆੜ੍ਹਤੀਆਂ ਨੂੰ ਬਹੁਤ ਵੱਡੀ ਮੁਸ਼ਕਲ ਆ, ਪੁਲਿਸ ਨੂੰ ਦੱਸਣ ਦੇ ਬਾਵਜੂਦ ਵੀ ਨਹੀਂ ਫੜੇ ਜਾਂਦੇ।
ਉਹਦੇ ਨਾਲ ਇਹਨਾਂ ਨਾਲ ਸਲਾਹ ਕਰਕੇ ਤੇ ਪ੍ਰਸ਼ਾਸਨ ਦੇ ਨਾਲ ਵੀ, ਭਾਵੇਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਜੋ ਵੀ ਹੋਇਆ ਉਹਦਾ ਹੱਲ ਕਰਾਂਗੇ।